ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕਾ ਖਾਲਸਾ ਪਹਿਲਾਂ ਤੇ ਤੁਹਾਡਾ ਪ੍ਰੈਸ ਸਾਡਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਤੁਸੀਂ ਬਹੁਤ ਵੱਡੀ ਤਦਾਦ ਇੱਥੇ ਪਹੁੰਚੇ ਹੋ ਤੇ ਅੱਜ ਦਾ ਜਿਹੜਾ ਵਿਸ਼ਾ ਵਾ ਕਿ ਅੱਜ ਦੇ ਸਾਡੇ ਜਿਹੜੇ ਸਰਦਾਰ ਜਸਕਰਨ ਸਿੰਘ ਜੀ ਰਿਆੜ ਜਿਹੜੇ ਪੰਥ ਔਰ ਪੰਜਾਬ ਦੀ ਗੱਲ ਨੂੰ ਅੱਗੇ ਲਿਜਾਣ ਵਾਸਤੇ ਬੜੇ ਵਧੀਆ ਗਏ ਕਿਆ ਬੜੇ ਮਸ਼ਹੂਰ ਹਸਤੀ ਆ ਉਹ ਅੱਜ ਸਾਡੀ ਪਾਰਟੀ ਨਾਲ ਆ ਰਹੇ ਆ ਤੇ ਇਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ ਇਹ ਇਹਦੇ ਵਾਸਤੇ ਇਹਦੇ ਨਾਲ ਸਾਡੀ ਪਾਰਟੀ ਨੂੰ ਬਹੁਤ ਵੱਡਾ ਹਲਾਰਾ ਮਿਲੂਗਾ ਕਿ ਇੱਕ ਬੜੀ ਮਸ਼ਹੂਰ ਹਸਤੀ ਹੈ ਇਹ ਦੂਸਰਾ ਜਿਹੜਾ ਕਿ ਪ੍ਰੋਲ ਸੰਦੀ ਜਿਹੜਾ ਸੀਗਾ ਕਿ ਉਹ ਤੁਸੀਂ ਦੇਖਿਆ ਹੋਊਗਾ ਕਿ ਅਸੀਂ ਬੜੇ ਪਹਿਲੇ ਸੈਸ਼ਨ ਤੋਂ ਪਹਿਲਾਂ ਤੋਂ ਹੀ ਸ਼ੁਰੂਆਤ ਕੀਤੀ ਸੀ ਕੋਰਟ ਦਾ ਦਰਵਾਜ਼ਾ ਖੜਕਾਇਆ ਉਦੋਂ ਬਾਅਦ ਜੋ ਸਰਕਾਰ ਦਾ ਰਵਈਆ ਰਿਹਾ ਜੋ ਕੋਰਟ 'ਚ ਜੋ ਕੁਝ ਵਾਪਰਿਆ ਉਹ ਤੋਂ ਵੀ ਬੜੀ ਨਿਰਾਸ਼ਾ ਵਾਲੀ ਗੱਲ ਹੋਈ ਕਿ ਕੋਰਟ ਵੀ ਜਿਹਾ ਲੱਗਦਾ ਕਿ ਉਹ ਸਰਕਾਰ ਦੇ ਬਹੁਤ ਵੱਡੇ ਪ੍ਰਭਾਵ ਥੱਲੇ ਆ ਕਿ ਉਹਨਾਂ ਨੇ ਵੀ ਸੈਸ਼ਨ ਖਤਮ ਹੋ ਗਿਆ ਪਰ ਕੋਈ ਸਪਸ਼ਟ ਫੈਸਲਾ ਨਹੀਂ ਆ ਸਕਿਆ ਇਹ ਬਹੁਤ ਹੀ ਇਹ ਬੜੀ ਦੁਖਦਾਈ ਗੱਲ ਆ ਕਿ ਇੱਕ ਜਿਹੜਾ ਲੋਕਤੰਤਰ ਦੀ ਨਾਂ ਤੇ ਜੋ ਕੁਝ ਹੋ ਰਿਹਾ ਲੋਕਤੰਤਰ ਦੇ ਨਾਂ ਤੇ ਲੋਕਤੰਤਰ ਦੀਆਂ ਝੰਡੀਆਂ ਡਾਈਆਂ ਜਾ ਰਹੀਆਂ ਕਿ ਕਾਨੂੰਨ ਕਹਦੇ ਸਭ ਸਿੱਕੇ ਟੰਕੇ ਤੇ ਇੱਕ ਆਦਮੀ ਨੂੰ ਜੋ ਉਹਦੀ ਜ਼ਿੰਮੇਵਾਰੀ ਆ ਜੋ ਉਹਦੀ ਇਹ ਲੋਕਾਂ ਨੇ ਉਹਤੇ ਜੋ ਵਿਸ਼ਵਾਸ ਪਾਇਆ ਉਹ ਉਹਨੂੰ ਆਪਣੀ ਗੱਲ ਨਾ ਰੱਖਣ ਦੇਣੀ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਇੱਕ ਕੌਮ ਨਾਲ ਪੰਜਾਬ ਨਾਲ ਇਹ ਖਡੂਰ ਸਾਹਿਬ ਦੇ ਹਲਕੇ ਨਾਲ ਹਲਕੇ ਦੇ ਲੋਕਾਂ ਨਾਲ ਬਹੁਤ ਵੱਡੀ ਧੱਕੇਸ਼ਾਈ ਹੈ ਜੀ ਉਹਦੀ ਅਸੀਂ ਸ਼ਖ ਸ਼ਬਦਾਂ ਚ ਨਖੇਦੀ ਕਰਦੇ ਹਾਂ ਕਾਰਨ ਕੀ ਹੈ ਜੀ ਤੁਹਾਡੇ ਨਾਲ ਹੀ ਕਿਉਂ ਅਸਲਾ ਮਿਲ ਕਰਾ ਫਿਰ ਵੇਚਦੇ ਵਿੱਚ ਹੋ ਵੀ ਬਹੁਤ ਸਾਰੇ ਹਰ ਧਰਮ ਦੇ ਲੋਕ ਨੇ ਹਰ ਸਿੱਖ ਵੀ ਹੈ ਹਿੰਦੂ ਵੀ ਹੈ ਪਰ ਤੁਹਾਡਾ ਲਈ ਕਿਉਂ ਨਹੀਂ ਮੇਰੇ ਖਿਆਲ ਪਤਾ ਨਹੀਂ ਕਿਉਂ ਕਿਉਂ ਕਿਸੇ ਖਾਲੇ ਸਿੱਖਾ ਨਾਲ ਕਿਉਂ ਕੀਤਾ ਜਾ ਰਿਹਾ ਸਾਨੂੰ ਤਾਂ ਬੜੀ ਅਮਿਹਰ ਸੀ ਕਿ ਕਿ ਅਨਜਿੰਦਰ ਇੰਜੀਨੀਅਰ ਰਾਸ਼ਦ ਨੂੰ ਜਦੋਂ ਪ੍ਰੋਲ ਦਿੱਤੀ ਜਾ ਸਕਦੀ ਆ ਤੇ ਸ਼ਾਇਦ ਅਮਰਤਪਾਲ ਵੀ ਦਿੱਤੀ ਜਾਊਗੀ ਪਰ ਅਸੀਂ ਹਾਈ ਕੋਰਟ ਦਾ ਦੋਵਾਂ ਹੀ ਦਰਵਾਜ਼ਾ ਸੁਪਰੀਮ ਕੋਰਟ ਤੱਕ ਵੀ ਆ ਗਏ ਆ ਪਰ ਮੇਰੇ ਖਿਆਲ ਹੈ ਕਿ ਬੜੀ ਅਫਸੋਸ ਹੋਇਆ ਕਿ ਜਦੋਂ 19 ਤਰੀਕ ਤੱਕ ਵੀ ਕੋਈ ਥੋਸ ਫੈਸਲਾ ਸਹੀ ਨਾ ਆਉਣਾ ਬੜੀ ਲੋਕਾਂ ਚ ਬੜੀਏ ਚੀਜ਼ਾਂ ਕੇ ਇਸ ਪ੍ਰਤੀ ਸਾਡੀ ਪਾਰਟੀ ਪ੍ਰਤੀ ਲੋਕਾਂ ਇਕ ਰੂਰ ਸਾਹਿਬ ਦੇ ਲੋਕਾਂ ਦੀ ਜਿਹੜੀ ਆਵਾਜ਼ ਆ ਜਿਹੜੀ ਉਹਨਾਂ ਨੂੰ ਦਬਾਇਆ ਜਾਣਾ ਮੇਰੇ ਖਰ ਬਹੁਤ ਅਫਸੋਸਨਾਕ ਹੈ ਠੀਕ ਹੈ ਤਸਵੀਰ ਵਾਇਰਲ ਹੁੰਦੀ ਹੈ ਉਹਨਾਂ ਦਾ ਕੀ ਸੱਚ ਕੀ ਹੈ ਨਹੀਂ ਉਹ ਇੱਕ ਦਿਨ ਵਕੀਲਾਂ ਦੀ ਹੜਤਾਲ ਸੀਗੀ ਤੇ ਕੋਰਟ ਦਾ ਕੋਈ ਸਿਸਟਮ ਹੋਊਗਾ ਉਹਨਾਂ ਨੇ ਉਥੋਂ ਜਿਹੜੀ ਹੈ ਡਿਬਰੂਗੜ੍ਹ ਜੇਲ ਨਾਲ ਕਨੈਕਟ ਕਰਕੇ ਵੀਡੀਓ ਕਾਨਫਰੰਸ ਰਾਹੀਂ ਉਹਨਾਂ ਦੀ ਜਿਹੜੀ ਪੇਸ਼ੀ ਉਹਨਾਂ ਦੀ ਉਥੋਂ ਭਵਾਈ ਤੇ ਦੂਸਰੇ ਦਿਨ ਫੇਰ ਫੇਰ ਮੇਰੇ ਖਿਆਲ ਆ ਕਿ ਇਹੋ ਹੀ ਹਾਲਾਤ ਸੀ ਪਰ ਦੂਜੇ ਦਿਨ ਫਿਰ ਟਾਲਮਟੋਲ ਕਰਕੇ ਉਹਨਾਂ ਨੂੰ ਪੇਸ਼ ਵੀ ਨਹੀਂ ਹੋਣ ਦਿੱਤਾ ਗਿਆ ਤੇ ਇਹ ਜਿਹੜਾ ਕੁਝ ਵਕੀਲਾਂ ਦੀ ਹੜਤਾਲ ਲੈ ਕੇ ਜਾਂ ਕੁਝ ਵੀ ਇਦਾਂ ਕਿ ਕੋਈ ਸਹੀ ਸਪਸ਼ਟ ਫੈਸਲਾ ਨਾ ਆਉਣਾ ਬੜਾ ਹੀ ਦੁਖਦਈ ਹੈ ਬਾਬੂ ਜੀ ਮਨਸ਼ਾ ਕੀ ਲੱਗ ਰਹੀ ਸਰਕਾਰਾਂ ਦੀ ਜੀ ਭਾਈ ਅਮਰਪਾਲ ਸਿੰਘ ਨੂੰ ਲੈ ਕੇ ਮੇਰੇ ਖਿਆਲ ਹੈ ਕਿ ਇਹ ਪਤਾ ਨਹੀਂ ਕਿ ਬਹੁਤ ਵੱਡਾ ਸਰਕਾਰ ਦਾ ਬਹੁਤ ਪਤਾ ਨਹੀਂ ਕਿਉਂ ਡਰ ਕਿਉਂ ਆ ਕਿ ਇੱਕ ਪਾਰਲੀਮੈਂਟ 'ਚ ਬੋਲਣਾ ਕੋਈ ਇਹ ਕੋਈ ਸਾਥ ਤੇ ਹੈ ਨਹੀਂ ਕਿ ਜਿੱਥੇ ਜੋ ਮਰਜ਼ੀ ਬੋਲ ਦੂਗਾ ਤੇ ਪਾਰਲੀਮੈਂਟ ਦਾ ਵੀ ਬਹੁਤ ਵੱਡਾ ਪ੍ਰੋਟੋਕੋਲ ਆ ਉਥੇ ਬਹੁਤ ਵੱਡਾ ਇੱਕ ਸਪੀਕਰ ਉਹਦਾ ਪੂਰਾ ਹੈਡ ਹੈ ਕਿ ਉਹਦੀ ਇਜਾਜ਼ਤ ਤੋਂ ਬਿਨਾ ਉਹਦੇ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਕੰਟਰੋਲ 'ਚ ਹੁੰਦੀਆਂ ਤੇ ਫਿਰ ਵੀ ਉਥੇ ਕਹਿਣਾ ਕਿ ਉਹ ਆ ਕੇ ਜੋ ਜੋ ਪੰਜਾਬ ਸਰਕਾਰ ਦੇ ਵਕੀਲਾਂ ਦੀ ਦਲੀਲ ਆ ਉਥੇ ਆ ਬੋਲ ਦੂਗਾ ਜੀ ਉਥੇ ਆ ਹੋ ਜਾਊਗਾ ਜੀ ਉਥੇ ਇਹਦੇ ਨਾਲ ਅੱਗ ਲੱਗ ਜੂਗੀ ਜੀ ਇਹਦੇ ਨਾਲ ਉਹ ਹੋ ਜਾਊਗਾ ਮੇਰੇ ਖਿਆਲ ਇੱਕ ਬੜੀਆਂ ਬੇ ਜੇ ਬੇਬੁਨਿਆਦ ਜਿਹੜੇ ਇਹਨੇ ਗੱਲਾਂ ਕੀਤੀਆਂ ਗਈਆਂ ਕਿ ਜਿਹੜੀਆਂ ਕਿ ਆਮ ਲੋਕ ਨੂੰ ਬਹੁਤ ਠੀਕ ਨਹੀਂ ਲੱਗੀਆਂ ਪਰ ਜਿੱਦਾਂ ਤੁਸੀਂ ਕਹਿਆ ਵੀ ਇੰਨੇ ਲੱਖਾਂ ਲੋਕਾਂ ਨੇ ਉਹਨਾਂ ਨੂੰ ਦਿਤਾਇਆ ਉਹਨਾਂ ਦੀਆਂ ਭਾਵਨਾਵਾਂ ਵੀ ਉਹਨਾਂ ਦੀ ਰਾਜਦੂਨੀਆ ਪਰ ਜਦੋਂ ਤੱਕ ਉਹ ਲੋਕ ਸਭਾ ਦੇ ਵਿੱਚ ਨਹੀਂ ਪਹੁੰਚਦੇ ਉਹਨਾਂ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਨਹੀਂ ਸਰਕਾਰ ਤੱਕ ਪਹੁੰਚ ਸਕਦੀ ਵੈਸੇ ਤੁਸੀਂ ਜਿਹੜੀ ਪਰੋਲ ਮੰਗੀ ਕੀ ਬੇਸ ਰੱਖਿਆ ਗਿਆ ਕੀ ਆਧਾਰ ਕਿ ਕਿਹੜੀ ਗੱਲ ਉਹ ਜੱਜ ਉੱਤੇ ਰੱਖਣੀ ਚਾਹੁੰਦੇ ਕਿਉਂਕਿ ਸਰਕਾਰ ਤਾਂ ਕਹਿੰਦਾ ਕਿ ਅੱਗ ਲੱਗ ਜਾਣੀ ਹੈ ਅਸਲ ਦੇ ਵਿੱਚ ਕੀ ਕਹਾਣੀ ਹੈ ਨੇ ਇਹ ਤੇ ਠੀਕ ਹੈ ਜੀ ਜਦੋਂ ਅਸੀਂ ਤੇ ਇਹੋ ਕਿਹਾ ਕਿ ਉਹਨਾਂ ਨੂੰ ਜੋ ਪੰਜਾਬ ਦੇ ਲੋਕਾਂ ਨੇ ਖੂਰ ਸਾਹਿਬ ਦੇ ਹਲਕੇ ਦੇ ਲੋਕਾਂ ਨੇ ਬਹੁਤ ਵੱਡਾ ਉਹਨਾਂ ਤੇ ਵਿਸ਼ਵਾਸ ਜਤਾਇਆ ਤੇ ਜਿਹੜੀ ਉਹਨਾਂ ਦੇ ਦੁੱਖ ਸੁੱਖ ਆ ਜਾਂ ਪੰਜਾਬ ਦੇ ਜਿਹੜੇ ਮਸਲੇ ਆ ਹੜਾਂ ਦਾ ਸੀਗਾ ਡਰਗ ਦਾ ਵੱਡੇ ਵੱਡੇ ਪੱਦਰ ਤੇ ਆ ਬਾਕੀ ਇਹ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲਾ ਐਂਡ ਆਰਡਰ ਦਾ ਉਹਨਾਂ ਸਾਰੀਆਂ ਚੀਜ਼ਾਂ ਤੇ ਉਹਦਾ ਫਰਜ ਬਣਦਾ ਗੱਲ ਕਰਨ ਦਾ ਕਿ ਉਹਦੇ ਤੇ ਮੇਰੇ ਖਿਆਲ ਇੱਕ ਨਾ ਉਹਨਾਂ ਉਹਨਾਂ ਨੇ ਵੀ ਜਦੋਂ ਵੀਡੀਓ ਕਾਨਫਰੰਸ ਲਾਈ ਉਹ ਹੀ ਤੇ ਉਹਨਾਂ ਵੀ ਇਹੋ ਗੱਲਾਂ ਰੱਖੀਆਂ ਕਿ ਇਹ ਮੁੱਦੇ ਮੇਰੇ ਤਿੰਨ ਬੜੇ ਅਹਿਮ ਆ ਇੱਕ ਹੜ੍ਹਾਂ ਦਾਵਾ ਇੱਕ ਡਰੱਗ ਦਾਵਾ ਇੱਕ ਲਾਅ ਐਂਡ ਆਰਡਰ ਦਾਵਾ ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਉੱਤੇ ਗੱਲ ਕਰਨੀਆਂ ਫਿਰ ਵੀ ਉੱਤੇ ਗੱਲ ਨਾ ਕਰਨ ਦੇਣੀ ਜਾਂ ਉੱਤੇ ਕੋਈ ਫੈਸਲਾ ਨਾ ਲੈਣਾ ਬੜਾ ਮੇਰੇ ਖਿਆਲ ਇੱਕ ਲੋਕਤੰਤਰ ਨਾਲ ਇੱਕ ਬਹੁਤ ਮਜ਼ਾਕ ਵਾਲੀ ਗੱਲ ਹੋ ਰਹੀ ਹੈ ਜੀ ਅਰਾਧਾ ਨੂਣਾ ਕੇਂਦਰ ਸਰਕਾਰ ਜ਼ਿਆਦਾ ਵਰਦੀ ਕਿ ਪੰਜਾਬ ਸਰਕਾਰ ਦਿੰਦੀ ਹੈ ਮੇਰੇ ਖਿਆਲ ਹੈ ਕਿ ਇਹਦੇ ਚ ਹੋ ਸਕਦਾ ਕੇਂਦਰ ਰੱਖ ਸਰਕਾਰ ਦੇ ਇਸ਼ਾਰੇ ਤੇ ਸਾਰਾ ਕੁਝ ਹੋ ਰਿਹਾ ਹੋਵੇ ਪਰ ਇਹਦੇ ਚ ਜੋ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਸੀ ਕਿ ਤੁਸੀਂ ਆਪਣਾ ਇਹ ਇਹ ਤੇ ਤੁਸੀਂ ਫੈਸਲਾ ਲਓ ਤੇ ਇਹ ਮੇਰੇ ਖਿਆਲ ਨਾਲ ਪੰਜਾਬ ਸਰਕਾਰ ਨੇ ਜਿਸ ਪੱਧਰ ਤੇ ਇਹ ਇਹ ਕੁਝ ਕੀਤਾ ਮੇਰੇ ਖਿਆਲ ਇਹਦੇ ਚ ਜਿਆਦਾ ਜ਼ਿੰਮੇਵਾਰੀ ਹੈ ਤੇ ਦੋਵੇਂ ਸਰਕਾਰਾਂ ਹੀ ਮੇਰੇ ਖਿਆਲ ਹੈ ਕਿ ਦੋਵਾਂ ਦਾ ਹੀ ਇਹ ਰੋਲ ਹੈ ਇਹਦੇ ਚ ਕਿ ਇਹ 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 ਜਿਹੜਾ ਉਹਨਾਂ ਨੂੰ ਨਾਂ ਉੱਥੇ ਆਉਣ ਦੇਣ ਦਾ ਫੈਸਲਾ ਇਹਦੇ ਵਾਸਤੇ ਪੰਜਾਬ ਸਰਕਾਰ ਮੇਂ ਦੋਸ਼ੀ ਹੈ ਸਰਕਾਰ ਦੇ ਪਾਸੇ ਕਹਿ ਰਹੇ ਸੀ ਪੰਥਕ ਨੀਤੀ ਰਿਵਾਜ ਬਹੁਤ ਵਧੀਆ ਤਰੀਕੇ ਨਾਲ ਮਨਾ ਰਿਆ ਚਾਹੇ ਜਾਸਰ ਸਾਹਿਬ ਜੀ ਦੀ ਸ਼ਹਾਦਤ ਹੋਵੇ ਅਸੀਂ ਵੀ ਚੰਗੇ ਤਰੀਕੇ ਨਾਲ ਮਨਾ ਰਿਆ ਸੰਗਤ ਨੂੰ ਸ਼ੁਰੂਆਤ ਦੇ ਰਹੇ ਮੇਰੇ ਖਿਆਲ ਹੈ ਕਿ ਮਰੇ ਕਾ ਸਰਕਾਰ ਦਾ ਦੋ ਗਲਾ ਚਿਹਰਾ ਸਾਹਮਣੇ ਆ ਰਿਹਾ ਇੱਕ ਪਾਸੇ ਸਰਕਾਰਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਛੇਦੀਪੁਰ ਵੀ ਮਨਾ ਰਿਆ ਜਿਹਦਾ ਮਨੁੱਖੀ ਅਧਿਕਾਰਾਂ ਦੀ ਮਨੁੱਖੀ ਹੱਕਾਂ ਦੀ ਧਰਮ ਦੀ ਆਜ਼ਾਦੀ ਦੀ ਜਿਹੜੀ ਗੱਲ ਕਰਦੇ ਰਹੇ ਤੇ ਉਹਨਾਂ ਦੇ ਨਾਂ ਤੇ ਬਹੁਤ ਵੱਡੇ ਪੱਦਰ ਤੇ ਬੜੇ ਸਮਾਗਮ ਕੀਤੇ ਬੜਾ ਪੈਸਾ ਵੀ ਖਰਚਾ ਕੀਤਾ ਗਿਆ ਪਰ ਮੇਰਾ ਖਿਆਲ ਹੈ ਕਿ ਕੰਮ ਤੇ ਸਾਰਾ ਉਹਨਾਂ ਦੇ ਉਲਟ ਕੀਤਾ ਗਿਆ ਮਨੁੱਖੀ ਅਧਿਕਾਰਾਂ ਨੂੰ ਕੁਚੜਿਆ ਜਾ ਰਿਹਾ ਧੱਕੇ ਨਾਲ ਘਟ ਗਿਣਤੀਆਂ ਨੂੰ ਦਬਾਇਆ ਜਾ ਰਿਹਾ ਇਹ ਕਿਸੇ ਦੀ ਸਾਲਾਂਬੰਦੀ ਜਿਹੜਾ ਕੋਈ ਆਪਣੇ ਹਿੱਤ ਦੇ ਦੀ ਆਪਣੇ ਹੱਕਾਂ ਦੀ ਗੱਲ ਕਰਦਾ ਉਹਨਾਂ ਨੂੰ ਬੜੇ ਇਹ ਜਿਹੜੇ ਗੈਰ ਕਾਨੂੰਨੀ ਜਿਹੜੇ ਸਭਿਆ ਸਮਾਜ 'ਚ ਇਹੋ ਜਿਹੇ ਕਾਨੂੰਨਾਂ ਦੀ ਕੋਈ ਜਗ੍ਹਾ ਨਹੀਂ ਉਹੋ ਜਿਹੇ ਕਾਨੂੰਨ ਲਾ ਕੇ ਜੇਲ੍ਹਾਂ ਸੁੱਟ ਦੇਣਾ ਉਹਨਾਂ ਦੀ ਕੋਈ ਤੇ ਸੁਣਵਾਈ ਨਾ ਹੋਣੀ ਮੇਰੇ ਖਿਆਲ ਲੈ ਕੇ ਇਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਜਾਂ ਸਿੱਖੀ ਸੋਚ ਆ ਜਾਂ ਸਾਬਜਾਦਿਆਂ ਦੀ ਇਹ ਉਹਦੇ ਸਾਰਾ ਕੁਝ ਉਲਟ ਕੀਤਾ ਜਾ ਰਿਹਾ ਤੁਹਾਨੂੰ ਹੱਲ ਕੀ ਹੈ ਨੈਕਸਟ ਸਟੈਪ ਕੀ ਹੈ ਤੁਹਾਨੂੰ ਬੜੀ ਗੰਭੀਰਤਾ ਉਹਨਾਂ ਦਾ ਹੱਲ ਕੀ ਹੈ ਨਹੀਂ ਹਾਲਤ ਇਹ ਚੀਜ਼ ਹੈ ਕਿ ਹੁਣ ਇਹ ਪੰਜਾਬ ਦੇ ਲੋਕਾਂ ਨੂੰ ਇਹਦੇ ਵਾਸਤੇ ਮੇਰੇ ਖਿਆਲ ਲੈ ਕੇ ਕੁਝ ਸੰਸਦ ਮੈਂਬਰਾਂ ਨੇ ਵੀ ਆਪਣੀ ਪਾਰਟੀ ਤੋਂ ਉੱਪਰ ਉੱਠ ਕੇ ਵੀ ਗੱਲ ਕੀਤੀ ਔਜਲਾ ਸਾਹਿਬ ਨੇ ਕੀਤੀ ਚੰਨੀ ਸਾਹਿਬ ਨੇ ਵੀ ਕੀਤੀ ਸੀ ਆਲੀ ਸਾਹਿਬ ਨੇ ਵਿਧਾਨ ਸਭਾ ਚ ਕੀਤੀ ਤੇ ਮੇਰਾ ਖਿਆਲ ਹੈ ਕਿ ਇਹ ਜਿਹੜੇ ਮਨੁੱਖੀ ਅਧਿਕਾਰਾਂ ਦੇ ਰਾਖੇ ਆ ਜਾਂ ਜਿਹੜੇ ਪੰਜਾਬ ਪੰਥ ਦੀ ਜਿਹੜੇ ਲੋਕਾਂ ਦੇ ਅਧਿਕਾਰਾਂ ਦੀ ਗੱਲ ਕਰਨ ਵਾਲੇ ਇਹ ਸਾਰਿਆਂ ਦਾ ਮਸਲਾ ਹੈ ਇਹ ਇਕੱਲੇ ਅਮਰਤਪਾਲ ਦੀ ਆਵਾਜ਼ ਨਹੀਂ ਦਬਾਈ ਜਾ ਰਹੀ ਇਹ ਮੇਰਾ ਖਿਆਲ ਹੈ ਕਿ ਇਹ ਸਾਰਿਆਂ ਦੀ ਆਉਣ ਵਾਲੇ ਸਮੇਂ ਚ ਇਹ ਆਵਾਜ਼ ਪੰਜਾਬ ਦੇ ਲੋਕਾਂ ਦੀ ਦਬਾਈ ਜਾ ਰਹੀ ਆ ਜਿਹੜੇ ਕੋਈ ਆਮ ਲੋਕਾਂ ਦੀ ਗੱਲ ਕਰਨ ਵਾਲੇ ਉਹਨਾਂ ਦੀ ਦਵਾਈ ਜਾ ਰਹੀ ਹੈ ਇਸ ਕਰਕੇ ਸਾਰਿਆਂ ਨੂੰ ਇੱਥੇ ਤਕੜੇ ਹੋ ਕੇ ਇਸ ਚੀਜ਼ ਦੇ ਇਹਨਾਂ ਚੀਜ਼ਾਂ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਤੇ ਇਹਦੇ ਵਾਸਤੇ ਸਾਨੂੰ ਕੋਈ ਵੱਡੀ ਲਾਮਬਦੀ ਕਰਨ ਦੀ ਲੋੜ ਹੈ ਉਹ ਅਸੀਂ ਸਾਰੇ ਜਣੇ ਰਲ ਮਿਲ ਕੇ ਕਰ ਰਹੇ ਹਾਂ ਸਾਰਿਆਂ ਤੱਕ ਪਹੁੰਚ ਵੀ ਕਰ ਰਹੇ ਹਾਂ ਕਿ ਇਹ ਜੋ ਧੱਕੇਸ਼ਾਹੀ ਹੋ ਰਹੀ ਹੈ ਤੇ ਇਹਦੇ ਖਿਲਾਫ ਸਾਰਿਆਂ ਨੂੰ ਉੱਠਣਾ ਚਾਹੀਦਾ ਹੜਾ ਦੀ ਗੱਲ ਕੀਤੀ ਜਿਵੇਂ ਤੁਸੀਂ ਹੀਅਰਿੰਗ ਵਾਲੀ ਸੋਚ ਹੋਣੀ ਹੈ ਜੋ ਜੋ ਉੱਥੇ ਦਲੀਲਾਂ ਰੱਖੀਆਂ ਗਈਆਂ ਤੇ ਤੁਹਾਨੂੰ ਲੱਗਦਾ ਕਿ ਦੁਨੀਆ ਅਦਾਲਤਾਂ ਨੇ ਕੋਰਟ ਹੈ ਉਹਨਾਂ ਨੂੰ ਵੀ ਮਿਸਯੂਜ਼ ਕੀਤਾ ਜਾ ਰਿਹਾ ਹੈ ਵਿਸ਼ਵਾਸ ਹੈ ਤੁਹਾਨੂੰ ਕੋਰਟਾਂ ਦੇ ਉੱਤੇ ਹੁਣ ਰਹਿਸਾ ਨਹੀਂ ਰਿਹਾ ਨਹੀਂ ਇਹ ਤਾਂ ਮੇਰਾ ਖਿਆਲ ਹੈ ਕਿ ਇਹ ਜਿਹੜੇ ਐ ਲੱਗਦਾ ਕਿ ਜੋ ਕੋਰਟ ਵੀ ਜਿਹੜੇ ਕਿ ਉਹਨਾਂ ਸਰਕਾਰਾਂ ਦੇ ਦਬਾਅ ਥਲੇ ਕੰਮ ਕਰ ਰਹੇ ਨੇ ਕਿ ਜਿੱਦਾਂ ਕੋਈ ਫੈਸਲਾ ਸਪਸ਼ਟ ਕਰਨਾ ਪਾਉਣਾ ਕਿ ਠੀਕ ਹੈ ਕਿ ਜੇ ਉਹਨਾਂ ਨੂੰ بار-ਬਾਰ ਇਹ ਚੀਜ਼ ਇਹ ਤਰੀਕਾ ਦੇ ਦੇ ਕਿ ਉਹ ਸਮਾਂ ਹੀ ਟਾਲ ਦੇਣਾ ਉਹ ਉਹਦੇ ਅੰਦਰ ਇੱਕ ਤਰੀਕ ਤੋਂ ਪਹਿਲਾਂ ਤੇ ਲੱਗੇ ਹੋਏ ਆ ਇਸ ਮਸਲੇ ਤੇ ਉਹ 19 ਤਰੀਕ ਆ ਗਈ ਤੇ ਉਹਦੇ ਤੱਕ ਕੋਈ ਫੈਸਲਾ ਨਾ ਹੋ ਪਾਣਾ ਤੇ ਮੇਰਾ ਖਿਆਲ ਹੈ ਕਿ ਇਹ ਵੀ ਕੋਈ ਸਰਕਾਰਾਂ ਚਾਹ ਮਿਸਗਾਈਡ ਕਰ ਰਹੀਆਂ ਕੋਰਟ ਨੂੰ ਪਰ ਮੇਰੇ ਖਿਆਲ ਕੋਰਨ ਨੂੰ ਵੀ ਸੋ ਮੋਟੋ ਲੈ ਕੇ ਆਪਣੇ ਆਪਣੇ ਤੌਰ ਤੇ ਵੀ ਉਹਨਾਂ ਨੂੰ ਵਿਚਾਰਨਾ ਚਾਹੀਦਾ ਹੈ ਕਿ ਸਾਰੀਆਂ ਚੀਜ਼ਾਂ ਇਹ ਇਹ ਕਿ ਗੱਲ ਕਿੱਧਰ ਨੂੰ ਜਾ ਰਹੀ ਆ ਉਹ ਤੇ ਕੋਈ ਸਪਸ਼ਟ ਫੈਸਲਾ ਦੇਣਾ ਜਾਂ ਉਹ ਐਨਐਸਏ ਦਾ ਮਾਮਲਾ ਵਾ ਉਹ ਪਿਛਲੇ 2 ਸਾਲ ਦੀ ਐਨਐਸਏ ਖਤਮ ਹੋ ਚੁੱਕੀ ਆ ਤੀਜੇ ਸਾਲ ਦੀ ਅੱਧੇ ਤੋਂ ਜ਼ਿਆਦਾ ਪੂਰੀ ਹੋ ਚੱਕੀ ਉਹਦਾ ਫੈਸਲਾ ਨਾ ਆਉਣਾ ਮੇਰੇ ਖਿਆਲ ਹੈ ਕਿ ਸਰਕਾਰਾਂ ਦਾ ਬਹੁਤ ਵੱਡਾ ਮੇਰੇ ਖਿਆਲ ਹੈ ਕਿ ਜੁਡੀਸ਼ਰੀ ਤੇ ਵੀ ਦਬਾਅ ਵਾ ਤੁਸੀਂ ਸਾਡਾ ਕੀ ਗਾਲੀ ਕਢੀ ਆ ਸਾਡਾ ਕਿਉਂ ਲੱਗ ਰਿਹਾ ਜੀ ਜਿਵੇਂ ਤੁਸੀਂ ਮੰਗ ਪੱਤਰ ਦੇਤਾ ਸਾਰੇ ਮਦਦ ਹੀਲੇ ਤੁਸੀਂ ਅਪਣਾ ਲਏ ਜਿਵੇਂ ਤੁਸੀਂ ਮੰਗ ਪੱਤਰ ਦੇਤਾ ਸੜਕਾਂ ਦੇ ਆਪਾਂ ਪੈਦਲ ਮਾਰਛੀ ਕਰ ਲਈ ਜੰਦੀਰਾਂ ਵੀ ਸਾਨੂੰ ਲਾ ਲਈਆਂ ਗਲਾਂ ਚ ਵੀ ਪਾ ਲਈਆਂ ਹੁਣ ਤੁਸੀਂ ਕਹਿ ਰਹੇ ਹੋ ਕਿ ਅਦਾਲਤਾਂ ਜਿਹੜੀਆਂ ਸਰਕਾਰਾਂ ਦੇ ਦਬਾਅ ਹੇਠ ਹੈ ਉਹ ਤੋਂ ਸ਼ੱਕ ਪਿਆ ਹੈ ਇਹ ਤੋਂ ਅਗਲਾ ਸਟੈਪ ਕੀ ਹੈ ਹੁਣ ਆਪਣੀ ਪਹੁੰਚ ਕਿੱਥੋਂ ਤੱਕ ਹੈ ਕਿੱਧਰ ਨੂੰ ਜਾਵਾਂਗੇ ਆਪਣੀ ਪਹੁੰਚ ਤੇ ਜੀ ਇਹ ਲੋਕ ਅਕਚਰੀ ਚ ਹੈ ਉਹਨਾਂ ਅਸੀਂ ਤਾਂ ਇਹ ਗੱਲ ਲੋਕਾਂ 'ਚ ਲੈ ਕੇ ਜਾਵਾਂਗੇ ਕਿ ਲੋਕਚੈਰੀ ਜਿਨ੍ਹਾਂ ਨੇ ਲੱਖਾਂ ਵੋਟਾਂ ਪਾ ਕੇ ਅਮਰਪਾਲ ਨੂੰ ਜਿਹੜਾ ਹੈ ਉਹ ਐਮਪੀ ਬਣਾਇਆ ਲੋਕ ਤਾਂ ਫਿਰ ਉਹ ਦਰਖਤ ਨਾਲ ਕਰ ਦਿੱਤੇ ਸਰਕਾਰਾਂ ਨੇ ਅਦਾਲਤਾਂ ਨੇ ਨਹੀਂ ਇਹ ਠੀਕ ਹੈ ਪਰ ਫਿਰ ਵੀ ਜੋ ਆਉਣ ਵਾਲੇ ਸਮੇਂ 'ਚ ਸਰਕਾਰਾਂ ਵੀ ਲੋਕ ਲੋਕ ਹੀ ਬਣਾਉਂਦੇ ਆ ਠੀਕ ਹੈ ਕਿ ਇਹ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਤੇ ਅਸੀਂ ਲੋਕਾਂ ਨੂੰ ਕਵਾਂਗੇ ਕਿ ਇਹੋ ਜੀਆਂ ਸਰਕਾਰਾਂ ਨਹੀਂ ਚਾਹੀਦੀਆਂ ਸਾਨੂੰ ਕਿ ਜਿਹੜੀਆਂ ਲੋਕ ਮਨੁੱਖੀ ਦਾ ਅਧਿਕਾਰਾਂ ਜਿਨ੍ਹਾਂ ਵਾਸਤੇ ਅਸੀਂ ਉਹਨਾਂ ਨੂੰ ਚੁਣਿਆ ਹੋਵੇ ਤੇ ਉਹ ਉਹਨਾਂ ਦੀਆਂ ਉਹ ਧੜੀਆਂ ਢਾ ਦੇਣ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨੀ ਲੋ ਆਪਣੇ ਜਿਹੜੇ ਸਾਰੇ ਮਸਲਿਆਂ ਨੂੰ ਹੱਲ ਕਰਨਾ ਤੇ ਜਿਹੜਾ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਪਏ ਆ ਇਹ ਮੇਰਾ ਖਿਆਲ ਹੈ ਕਿ ਇੱਕ ਇੱਕ ਪਾਸੇ ਕਹਿਣਾ ਕਿ ਉਹਨਾਂ ਦੇ ਆਉਣ ਨਾਲ ਖਤਰਾ ਹੋਣਾ ਉਹ ਅੰਦਰੇ ਆ ਤੇ ਬਾਹਰ ਜਿਹੜੇ ਦਿਨ ਦਿਹਾੜੇ ਕਤਲ ਹੋ ਰਹਾ ਆ ਹੁਣ ਆ ਬਲਾ ਚੌਰੀਆ ਦਾ ਕਤਲ ਹੋਇਆ ਹੋਰ ਦਿਨ ਦਿਹਾੜੇ ਜੋ ਕੁਝ ਵਾਪਰਿਆ ਇਹਦੀ ਜ਼ਿੰਮੇਵਾਰੀ ਕਿਸ ਦੀ ਆ ਸਰਕਾਰ ਸਰਕਾਰ ਦਾ ਕੀ ਫਰਜ਼ ਬਣਦਾ ਸਰਕਾਰ ਕੀ ਕਰ ਕੀ ਰਹੀ ਆ ਇੱਕ ਗੈਂਗਸਟਰ ਹੈ ਡੋਨੀ ਬੱਲ ਸ਼ਾਇਦ ਤੁਸੀਂ ਸੁਣਿਆ ਹੋਵੇਗਾ ਤੁਹਾਡੇ ਇਲਾਕੇ ਦਾ ਜਾਂ ਚੰਡੀਅਲੇ ਦਾ ਇਹ ਕਤਲ ਜਿਹੜਾ ਮੁਹਾਲੀ 'ਚ ਹੋਇਆ ਉਹਦੇ ਬਲੋਕਰਵਾਇਆ ਗਿਆ ਸਰਾ ਸਵਾਲ ਇਹ ਸੀਗਾ ਵਿੱਤੇਦਿਨਿਕੋ ਚੈਨਲਾਂ ਦੇ ਉੱਤੇ ਉਹਦੀ ਇੰਟਰਵਿਊ ਚੱਲੀ ਹੈ ਲਾਈਵ ਉਹ ਚੱਲੀ ਹੈ ਉਹਦੇ ਵਿੱਚ ਉਹਨੇ ਸਿੱਧੇ ਤੌਰ ਤੇ ਉੱਤੇ ਭਗਵੰਤ ਸਿੰਘ ਮਾਨ ਦੇ ਉੱਤੇ ਸਵਾਲ ਖੜੇ ਕੀਤੇ ਉਹਨੇ ਕਿਹਾ ਕਿ ਭਗਵੰਤ ਮਾਨ ਦੀ ਜੱਗੂ ਭਗਵਾਨ ਕੁਰਿਆ ਦੇ ਨਾਲ ਫੋਨ ਤੇ ਗੱਲਬਾਤ ਹੁੰਦੀ ਹੈ ਜੱਗੂ ਕੋ ਮਾਨ ਕੋਈ ਕੋਲੋਂ ਸਰਪੰਚਾਂ ਨੂੰ ਸਰਵਾਏ ਜਾਂਦੇ ਨੇ ਤੇ ਜਿਹੜੀ ਤਰਨਤਾਲ ਦੀ ਜ਼ਮੀਨੀ ਜਿਹੜਾ ਉਹ ਜਿੱਤੀ ਜਾਂਦੀ ਹੈ ਕਿੰਨਾ ਕੁ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਭਗਵੰਤ ਮਾਨ ਤੇ ਵੀ ਦਬਾਅ ਲੱਗ ਰਹੇ ਨੇ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹ ਵੀ ਗੈਂਗਸਟਰਾਂ ਨਾਲ ਨੇ ਇਹ ਮੇਰਾ ਖਿਆਲ ਹੈ ਕਿ ਕੁਛ ਨਾ ਕੁਛ ਤੇ ਮੇਰਾ ਖਿਆਲ ਹੈ ਕੋਈ ਸਰਪ੍ਰਸਤੀ ਹੋਵੇ ਤੇ ਥਾਰਾ ਕੁਛ ਤਾਂ ਹੀ ਚੱਲਦਾ ਵਾ ਇਸ ਕਰਕੇ ਉਹਦੇ ਬਾਰੇ ਤੇ ਕੋਈ ਕਿਸੇ ਵੱਡੀ ਏਜੰਸੀ ਦੇ ਜਾਂਚ ਦਾ ਵਿਸਾ ਹੋਵੇ ਇਹਦੇ ਬਾਰੇ ਅਸੀਂ ਇਹ ਤੇ ਨਹੀਂ ਕਹਿ ਸਕਦੇ ਪਰ ਜੋ ਪੰਜਾਬ ਜੋ ਵਾਪਰ ਰਿਹਾ ਇਹ ਸਰਕਾਰ ਜ਼ਿੰਮੇਵਾਰ ਹੈ ਉਹਦੀ ਕਿਉਂ ਸਰਕਾਰ ਸਰਕਾਰ ਦਾ ਫਰਜ਼ ਹੈ ਕਿ ਹਰੇਕ ਉਹ ਸਰਕਾਰ ਦਾ ਜਿਹੜਾ ਨਾਗਰਿਕ ਹੈ ਉਹਦੀ ਸੁਰੱਖਿਆ ਦਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ ਪਰ ਸਰਕਾਰ ਜੇ ਉੱਚੇ ਫੇਲਿਆ ਇਨਕਾਮ ਆ ਤੋ ਉਹ ਚੈ ਕਿਸੇ ਵੱਲੋਂ ਕੀਤਾ ਜਾ ਰਿਹਾ ਇਹ ਸਰਕਾਰ ਨੇ ਰੋਕਣਾ ਵਾ ਇਸ ਕਰਕੇ ਸਰਕਾਰ ਜਿਹੜੀਆਂ ਕਿ ਉਹ ਆਪਣੇ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੀ ਇਹ ਇਹ ਇਸ ਵਾਸਤੇ ਸਰਕਾਰ ਦੋਸ਼ੀ ਹੈ ਆ ਗਿਆ ਤਾਂ ਥੋੜਾ ਇਹ ਗੱਲ ਦਿਓ ਕਿ ਕਿੱਦਾਂ ਮੰਨ ਦੇ ਵਿੱਚ ਵਿਚਾਰ ਆਇਆ ਕਿ ਇਹੀ ਪਾਰਟੀ ਦੇ ਨਾਲ ਜੁੜਨ ਦਾ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਜੀ ਵੇਖੋ ਜਿਹੜਾ ਇਸ ਪਾਰਟੀ ਨਾਲ ਜੁੜਨ ਦੀ ਜਿਹੜੀ ਗੱਲ ਆ ਉਹ ਇਸ ਮਾਬ ਤੇ ਆ ਕੇ ਜਦੋਂ ਤੋਂ ਭਾਈ ਅਮਰਤਪਾਲ ਸਿੰਘ ਹੋਣਾ ਨੇ ਪੰਜਾਬ ਦੇ ਵਿੱਚ ਅਮਰਤ ਛਕੌਣ ਨੀਵੀਂ ਹੀਰਾ ਗੱਡੀਆਂ ਉਦੋਂ ਤੋਂ ਮੈਂ ਉਹਨਾਂ ਤੋਂ ਬਹੁਤ ਇੰਪ੍ਰੈਸਡ ਹਾਂ ਕਿ ਉਹਨਾਂ ਨੇ ਨਸ਼ੇ ਦੇ ਖਿਲਾਫ ਬੋਲਿਆ ਉਹਨਾਂ ਨੇ ਅਮਰਤ ਸੰਚਾਰ ਦੀ ਗੱਲ ਕੀਤੀ ਉਸ ਤੋਂ ਬਾਅਦ ਜਦੋਂ ਹਣ ਹੜਾ ਇਹ ਆ ਉਦੋਂ ਵਾਰਸ ਪੰਜਾਬ ਦੀ ਟੀਮ ਵੱਲੋਂ ਮੈਂ ਜਦੋਂ ਉੱਥੇ ਹੜਾਂ ਦੇ ਵਿੱਚ ਅਸੀਂ ਸੇਵਾ ਕੀਤੀ ਤੇ ਮੈਂ ਇੱਕ ਚੀਜ਼ ਨੂੰ ਨੋਟ ਕੀਤਾ ਕਿ ਜਿਹੜਾ ਇਹਨਾਂ ਦੇ ਉੱਤੇ ਇਹ ਲਾਇਆ ਜਾਂਦਾ ਨਾ ਕੱਲਾ ਧਾਰਮਿਕ ਕਟੜਤਾ ਦਾ ਜਿਹੜੀ ਮੋਹਰ ਲਾਈ ਜਾਂਦੀ ਆ ਉਹ ਗਲਤ ਆ ਉੱਥੇ ਕੋਈ ਉਹਨਾਂ ਨੇ ਵੇਖਿਆ ਨਹੀਂ ਕਿ ਕਿਹੜੀ ਧਰਮ ਦਾ ਆ ਕਿਹੜੀ ਜਾਤ ਦਾ ਆ ਹੋਰਨਾਂ ਪਾਰਟੀਆਂ ਨੇ ਜੇ ਕੋਈ ਸੇਵਾ ਕੀਤੀ ਆ ਤੇ ਉਹਨਾਂ ਨੇ ਆਪਣੇ ਕੈਂਡੀਡੇਟਾਂ ਨੂੰ ਆਪਣੇ ਬੰਦਿਆਂ ਕੋਲ ਸਮਾਨ ਪਹਚਾਇਆ ਤੇ ਆਪਣੀਆਂ ਪਾਰਟੀਆਂ ਦੀ ਸੇਵਾ ਕੀਤੀ ਹੋਗੀ ਇਸ ਪਾਰਟੀ ਨੇ ਨਿਸ਼ਕਾਮ ਸੇਵਾ ਕੀਤੀ ਪ੍ਰੋਪਰ ਜਿਹਨੂੰ ਸੇਵਾ ਕਹਿੰਦੇ ਜੋ ਸਾਡਾ ਸਿੱਖੀ ਦਾ ਸਿਧਾਂਤ ਕਹਿੰਦਾ ਹੈ ਤੇ ਸੋ ਸਿਧਾਂਤਾਂ ਤੇ ਪਹਿਰਾ ਦੇਣ ਵਾਲੀ ਇਸ ਪਾਰਟੀ ਦੇ ਮੈਂ ਇੰਪ੍ਰੈਸ ਹੋ ਕੇ ਫਿਰ ਮੈਂ ਇਹਨਾਂ ਨੂੰ ਜੁਆਇਨ ਕੀਤਾ ਈ ਪਾਰਟੀ ਕੋਲ ਆ ਗਿਆ ਮਿਲਿਆ ਜੀ ਤੇ ਕੀ ਕਰੋਗੇ ਵੇਖੋ ਜੀ ਪਾਰਟੀਆਂ ਚ ਆਪਾਂ ਜਦੋਂ ਜੁਆਇਨ ਕਰਦੇ ਆ ਆਪਾਂ ਉਹਦੇ ਆਲੀ ਨਹੀਂ ਕਰਦੇ ਅਸੀਂ ਆਪਣਾ ਆਪਣੀ ਹੋਂਦ ਦਰਸਾਉਣ ਲਈ ਕਰਦੇ ਆ ਕਿ ਅਸੀਂ ਤੁਹਾਨੂੰ ਸਪੋਰਟ ਕਰਦੇ ਆ ਕਿਉਂਕਿ ਉਹ ਇੱਕ ਪਾਰਟੀ ਜਿਹੜੀ ਆ ਉਹ ਲੋਕਾਂ ਦੇ ਨਾਲ ਆ ਜਦੋਂ ਉਹਨੂੰ ਲੋਕ ਮਿਲਦੇ ਆ ਉਹਦੇ ਨਾਲ ਜੁੜਦੇ ਆ ਉਹਨਾਂ ਦਾ ਦਸ਼ਾ ਵੱਧਦਾ ਸੋ ਚੰਗੀ ਸੋਚ ਵਾਲਿਆਂ ਲੋਕਾਂ ਦੀ ਸਪੋਰਟ ਕਰਨੀ ਜਿਹੜੀ ਉਹ ਸਾਡਾ ਪਹਿਲਾ ਫਰਜ਼ ਹੈ। ਰਿਆਰ ਸਾਹਿਬ ਬਤੌਰ ਕੈਕੀਸ ਪਾਰਟੀ ਦੀ ਸੇਵਾ ਕਰੋਗੇ। ਜਦੋਂ ਦਾ ਸੰਭਾ ਹਲਕਾ ਰਾਜਾ ਸੰਸੀ ਤੋਂ 27 ਦੀਆਂ ਚੋਣਾਂ ਦੇ ਵਿੱਚ ਉਤਰ ਸਕਦੇ ਹੋ ਤੁਸੀਂ। ਵੇਖੋ ਜੀ ਮੈਂ ਜਿਹੜਾ ਪੋਲਿਟਿਕਸ ਦੇ ਵਿੱਚ ਮੈਂ ਮੇਰਾ ਕੋਈ ਖਾਸ ਤਜਰਬਾ ਨਹੀਂ। ਪਰ ਮੈਂ ਹਮੇਸ਼ਾ ਤੋਂ ਪਹਿਲਾਂ ਤੋਂ ਵੀ ਜਦੋਂ ਵਿਹੀਰਾ ਚੱਲੀਆਂ ਉਦੋਂ ਵੀ ਆਪਣੇ ਗਾਣੇ ਕੀਤੇ ਆ। ਅੱਗੇ ਵੀ ਮੈਂ ਜੋ ਆਪਣਾ ਜੋ ਕੰਮ ਮੈਂ ਕਰ ਰਿਹਾ ਉਹਦੇ ਨਾਲ ਤੇ ਸਪੋਰਟ ਕਰਾਂਗਾ ਜੀ। ਬਾਕੀ ਜੋ ਪਾਰਟੀ ਜ਼ਿੰਮੇਵਾਰੀ ਬਖਸ਼ੇਗੀ ਉੱਤੇ ਵੀ ਆਪਾਂ ਪੈਰਾ ਦੇਵਾਂਗੇ। ਵੇ ਤੁਸੀਂ ਦੱਸਿਆ ਕਿ ਮੈਂ ਇੱਕ ਨਵਾਂ ਪੋਲਿਟਿਕਸ ਦੇ ਵਿੱਚ ਪਰ ਉੱਥੇ ਜਿਹੀ ਨਾਲੇ ਦੀ ਗੱਲ ਕਰੀ ਤੇ ਕਾਫੀ ਪੁਰਾਣੇ ਲੀਡਰ ਨੇ ਕਿੰਗੀ ਦੇ ਹੱਥਾਂ ਤੋਂ ਕੰਮ ਕਰ ਰਹੇ ਨੇ ਦੰਦਾ ਵੀ ਕਾਮਦਾਲ ਹੋਣਾ ਸਮਾਗਾਟਾ ਵੇਖੋ ਜਿਹੜੀ ਹੈਗੀ ਨਾ ਪੁਰਾਣੀ ਸਿਆਸਤ ਉਹ ਤਾਂ ਆਪਾਂ ਕਰਨੀ ਨਹੀਂ ਨਾ ਜਿਹੜੇ ਉਹਨਾਂ ਦੇ ਤਜਰਬੇ ਆ ਉਹ ਤੇ ਆਪਾਂ ਨੂੰ ਚਾਹੀਦੇ ਨਹੀਂਗੇ ਆਪਾਂ ਤੇ ਆਪਣੇ ਤਜਰਬੇ ਲੈ ਕੇ ਆਉਣੇ ਆ ਆਪਾਂ ਤੇ ਆਪਣੀ ਸੋਚ ਲੈ ਕੇ ਆਉਣੀ ਆ ਅਸੀਂ ਹੁਣ ਜੰਗਸਟਰ ਆ ਅਸੀਂ ਜਵਾਨ ਆ ਸਾਨੂੰ ਪਤਾ ਆਉਣ ਵਾਲੇ 20 ਸਾਲਾਂ 'ਚ ਸਾਡੀਆਂ ਕੀ ਲੋੜਾਂ ਨੇ ਜਿਹੜੇ ਪੁਰਾਣੇ ਨੇ ਉਹ ਤੇ ਅੱਜ ਅਜੇ ਉਹਨਾਂ ਨੂੰ ਫੋਨ ਦੇ ਫੰਕਸ਼ਨ ਨਹੀਂ ਪੂਰੇ ਚਲਾਉਣੇ ਹੁੰਦੇ ਸੋ ਆਪਾਂ AI ਦੇ ਜਮਾਨੇ 'ਚ ਆ ਆਪਾਂ ਆਉਣ ਵਾਲੇ ਸਮੇਂ 'ਚ ਬਹੁਤ ਤਰੱਕੀ ਕਰਨੀ ਆ ਸੋ ਇਸ ਤਰੱਕੀ ਦੇ ਰਾਹ ਤੇ ਨੌਜਵਾਨਾਂ ਦੀ ਲੋੜ ਮੈਂ ਤੇ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਆਪਣੇ ਬਜ਼ੁਰਗਾਂ ਦੇ ਅਸ਼ੀਰਵਾਦ ਲੈ ਕੇ ਹੁਣ ਸਾਰੇ ਨੌਜਵਾਨ ਜਿਹੜੇ ਆ ਉਹ ਅੱਗੇ ਆਓ ਇੱਕ ਰਿਆਦਤ ਜਿੱਦਾਂ ਤੁਸੀਂ ਗੱਲ ਕੀਤੀ ਕਿ ਜਦੋਂ ਹਾੜਾਏ ਅਸੀਂ ਕਿਸੇ ਦਾ ਕੋਈ ਧਰਮ ਨਹੀਂ ਦੇਖਿਆ ਨਿਸ਼ਕਾਮ ਸੇਵਾ ਕੀਤੀ ਪਰ ਜਿੱਕਰ ਹੁਣ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਆ ਤੁਹਾਡੀ ਪਾਰਟੀ ਆਉਂਦੀ ਹੈ ਤੁਹਾਡੇ ਤੇ ਇੱਕ ਟੈਗ ਲੱਗਾ ਕਿ ਇਹ ਕੱਟੜ ਨੇ ਇਹ ਕਿਸੇ ਇੱਕ ਧਰਮ ਮਸ਼ੇਸ਼ ਨੂੰ ਨਹੀਂ ਉਹਦੀ ਗੱਲ ਕਰਦੇ ਆ ਉਹਨੂੰ ਲੈ ਕੇ ਕੀ ਕਹਿਣਾ ਹੈ ਵੇਖੋ ਪਤਾ ਕੀ ਗੱਲ ਆ ਜਿਹਦੇ ਨਾਲ ਤੱਕਾ ਹੋਣਾ ਗੱਲ ਉਹਦੀ ਕਰਨੀ ਪੈਣੀ ਹੈ ਹੁਣ ਸਿੱਖਾਂ ਨਾਲ ਤੱਕਾ ਹੋ ਰਿਹਾ ਤੇ ਗੱਲ ਸਿੱਖਾਂ ਦੀ ਕਰਾਂਗੇ ਜੇ ਸਿੱਖਾਂ ਨਾਲ ਤੱਕਾ ਨਾ ਹੋ ਗਏ ਕਿਸੇ ਹੋਰ ਕਮਿਊਨਿਟੀ ਨਾਲ ਹੋਵੇਗਾ ਤੋਂਦੀ ਵੀ ਗੱਲ ਕੀਤੀ ਜਾਏਗੀ ਹੁਣ ਹੋਈ ਤੱਕਾ ਸਿੱਖਾਂ ਨਾਲ ਰਿਹਾ ਸੋ ਇਹ ਕੱਟੜ ਤਾਂ ਨਹੀਂ ਆ ਤੱਕਾ ਹੀ ਸਿੱਖਾਂ ਨਾਲ ਹੋ ਰਿਹਾ ਤੇ ਜਿਹੜੀ ਦੂਜੀ ਗੱਲ ਤੁਸੀਂ ਕਹਿ ਰਹੇ ਆ ਕਿ ਇਕੁਐਲਿਟੀ ਦੀ ਗੱਲ ਵੇਖੋ ਸਾਡੇ ਗੁਰਬਾਣੀ ਚ ਆ ਆਣਾ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ ਮਾਨਸਿਕ ਜਾਗਰੂਕੀ ਅਤੇ ਪਛਾਣ ਪਾ। ਜੇ ਅਸੀਂ ਸਿੱਖੀ ਸਿਧਾਂਤ ਤੇ ਵੀ ਕੱਟੜਤਾ ਵਿਖਾਈਏ ਨਾ ਤੇ ਸਾਡਾ ਸਿਧਾਂਤ ਵੀ ਇਹੋ ਕਹਿੰਦਾ ਕਿ ਸਾਰਿਆਂ ਦੀ ਬਰਾਬਰ ਦੀ ਆਪਾ ਸੇਵਾ ਕਰੀਏ।